ਮੈਂ ਤੁਹਾਡਾ ਆਪਣਾ Babbu Ghuman ਤੇ ਮੇਰੇ ਨਾਲ ਹੈ ਬਾਈ ਜੀ ਸੋਨੂ ਜੀ ਹਿਮਾਚਲ ਤੋਂ। ਅੱਜ ਯਾਰ ਸਾਨੂੰ ਬਹੁਤ ਹੀ ਖੁਸ਼ੀ ਹੈ ਵੀ ਜਿਹੜੀ ਦੋ ਦੇਸ਼ਾਂ ਦੀ ਜੰਗ ਲੱਗਣ ਜਾ ਰਹੀ ਸੀਗੀ, ਉਹਨੂੰ ਪਰਮਾਤਮਾ ਨੇ ਟਾਲਤਾ। ਬਹੁਤ ਚੰਗੀ ਗੱਲ ਹੈ। ਦੇਖ, ਲੜਾਈ ਹੈ, ਜੰਗ ਹੈ, ਇਹ ਕਿਸੇ ਮਸਲੇ ਦਾ ਬਾਈ ਜੀ ਹੱਲ ਨਹੀਂ ਹੈਗਾ।
ਹੱਲ ਨਹੀਂ ਹੈਗਾ ਜੀ।
ਠੀਕ ਹੈ, ਕਈ ਹੁਣ ਲੋਕ ਕੀ ਕਰਦੇ ਨੇ, ਦੋ ਦੇਸ਼ਾਂ ਦੀ ਜੰਗ ਨੂੰ ਦੋ ਧਰਮਾਂ ਦੀ ਜੰਗ ਬਣਾਉਂਦੇ ਨੇ।
ਬਣਾਉਂਦੇ।
ਠੀਕ ਹੈ ਜੀ, ਹੁਣ ਮੈਂ ਲਾ ਲਓ ਵੀ ਸਿੱਖ ਸਿੱਖ ਘਰ ਦੇ ਵਿੱਚ ਜਨਮ ਲਿਆ, ਇਹ ਬਾਈ ਮੁਸਲਮਾਨ ਹੈ, ਸਾਡਾ ਬਹੁਤ ਪੁਰਾਣਾ ਮਿੱਤਰ ਹੈ, ਇਹ ਸਾਨੂੰ ਅੱਜ ਮਿਲਿਆ। ਠੀਕ ਹੈ, ਇਹਨਾਂ ਦੇ ਆ ਫੋਟੋ ਵੀ ਲੱਗੀ ਹੋਈ ਹੈ ਮੱਕੇ ਮਦੀਨੇ ਦੀ। ਤਾਂ ਬਾਈ ਨੇ ਮੈਨੂੰ ਕਿਹਾ, ਕਹਿੰਦਾ ਯਾਰ ਮੈਂ ਖਬਰ ਸੁਣੀ ਆ ਵੀ ਜੰਗ ਦਾ ਮਾਹੌਲ ਜਗ੍ਹਾ ਠੰਡਾ ਹੋ ਗਿਆ। ਤਾਂ ਮੈਂ ਕਿਹਾ ਜੀ ਬਹੁਤ ਚੰਗੀ ਗੱਲ ਹੈ। ਬਾਈ ਜੀ ਕੀ ਕਹਿਣਾ ਚਾਹੋਗੇ?
ਬਾਈ ਜੰਗ ਦਾ ਕਿਸੇ ਦੇ ਮਸਲੇ ਦਾ ਹੱਲ ਨਹੀਂ ਹੈਗਾ ਜੀ। ਬਾਕੀ ਇਹ ਬਹੁਤ ਫਾਇਦਾ ਬੱਚਾ ਸ਼ੁਕਰ ਹੋਇਆ ਉੱਪਰ ਵਾਲਾ ਜਿਹੜੀ ਜੰਗ ਟਲ ਗਈ ਜੀ। ਨੁਕਸਾਨ ਹੈ ਜੀ ਸਭ ਦੇ, ਜ਼ਿਆਦਾਤਰ ਪੰਜਾਬ ਆਪਣਾ ਹਿਮਾਚਲ ਹਰਿਆਣਾ ਜ਼ਿਆਦਾ ਬਾਰਡਰ ਬਾਰਡਰ ਏਰੀਆ ਵਾਲੇ ਜ਼ਿਆਦਾ ਨੁਕਸਾਨ ਹੈ ਜੀ। ਸ਼ੁਕਰ ਹੈ ਜੀ ਉੱਪਰ ਵਾਲੇ ਦਾ ਜੀ, ਬਹੁਤ ਵਧੀਆ ਜੀ, ਰੱਬ ਦਾ ਜੀ, ਵੀ ਇਹ ਜੰਗ ਟਲ ਗਈ ਜੀ।
ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ।
ਹਾਂਜੀ,
ਜੰਗ ਦਾ ਨੁਕਸਾਨ ਹੀ ਹੁੰਦਾ ਕਦੇ, ਇੱਧਰ ਵੀ ਮਰਨਗੇ, ਇੱਧਰ ਵੀ ਆਮ ਜਨਤਾ ਮਰੇਗੀ, ਉੱਧਰ ਵੀ ਆਮ ਜਨਤਾ ਮਰੇਗੀ।
ਨੁਕਸਾਨ ਹੈ ਜੀ। ਉੱਧਰ
ਇਸ ਕਰਕੇ ਜੀ ਅਮਨ ਸ਼ਾਂਤੀ ਦੇ ਸਾਰਿਆਂ ਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ ਵੀ ਹਮੇਸ਼ਾ ਵਾਸਤੇ ਅਮਨ ਸ਼ਾਂਤੀ ਬਣੀ ਰਵੇ।
ਬਾਜੀ ਹਾਂਜੀ
ਸਾਡੇ ਜਿਹੜੇ ਫੌਜੀ ਵੀਰ ਨੇ, ਉਹ ਵੀ ਫੈਮਿਲੀ ਵਾਲੇ ਨੇ, ਪਰਿਵਾਰਾਂ ਵਾਲੇ ਨੇ, ਚਾਹੇ ਇੱਧਰਲੇ ਨੇ, ਇਹ ਵੀ ਰੋਟੀ ਕਰਕੇ ਆਪਦਾ ਕਰ ਰਹੇ ਨੇ ਜੀ, ਉੱਧਰਲੀ ਆਰਮੀ ਉਹ ਵੀ ਆਪਦੀ ਢਿੱਡ ਖਾਤਰ ਹੀ ਤੁਰੇ ਫਿਰਦੇ ਨੇ।
ਬਣੀ ਜਾਵੇ ਇੱਧਰ ਆਪਦੀ ਹਾਂਜੀ ਕਰ ਰਹੀ ਹੈ, ਕਰ ਰਹੀ ਹੈ ਜੀ।
ਠੀਕ ਹੈ ਜੀ, ਪਰਮਾਤਮਾ ਸ਼ੁਕਰ ਹੈ ਜੀ, ਧੰਨਵਾਦ ਜੀ।